ਪੀਜੀਆਈ ਸੈਟੇਲਾਈਟ ਦੇ ਵਿੱਚ ਸਟਾਫ ਨਰਸਾਂ ਜੋ ਰੱਖੀਆਂ ਗਈਆਂ ਸਨ, ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਦਿੱਤੇ ਕੱਢ ਦਿੱਤਾ ਗਿਆ ਹੈ। ਆਪਣੇ ਹੱਕਾਂ ਦੀ ਮੰਗ ਕਰਦੇ ਹੋਏ ਤਕਰੀਬਨ ਉਹਨਾਂ ਨੂੰ 7 ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਹਨ। ਇਸ ਸੰਬੰਧ ਵਿੱਚ ਉਹਨਾਂ ਨੇ ਮੇਨ ਗੇਟ ਵੀ ਕਈ ਦਿਨ ਬੰਦ ਰੱਖਿਆ ਸੀ, ਪਰ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਸੰਗਰੂਰ ਦੇ ਐਮਐਲਏ ਨੇ ਉਹਨਾਂ ਨਾਲ ਮਿਲਣ ਦੀ ਖੇਚਲਾ ਨਹੀਂ ਕੀਤੀ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਨੇ ਅੱਜ ਸੰਗਰੂਰ ਦੇ ਐਮਐਲਏ ਨਰਿੰਦਰ ਕੌਰ ਭਰਾਜ ਦੀ ਕੋਠੀ ਮੂਹਰੇ ਸੰਕੇਤਕ ਧਰਨਾ ਲਗਾ ਦਿੱਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਟਾਫ ਨਰਸਾਂ ਨੇ ਦੱਸਿਆ ਕਿ ਸਾਨੂੰ ਬਿਨਾਂ ਕੋਈ ਨੋਟਿਸ ਦਿੱਤੇ ਹੋਏ ਸਰਕਾਰ ਨੇ ਐਗਜ਼ਿਟ ਪੁਆਇੰਟ ਦਿਖਾ ਦਿੱਤਾ ਹੈ, ਯਾਨੀ ਕਿ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਨਰਸਾਂ ਵੱਲੋਂ ਪਹਿਲਾਂ ਤਾਂ ਰੋਸ ਮਾਰਚ ਕੱਢਿਆ ਗਿਆ, ਉਸ ਤੋਂ ਬਾਅਦ ਐਮਐਲਏ ਨਰਿੰਦਰ ਕੌਰ ਭਰਾਜ ਦੀ ਕੋਠੀ ਮੂਹਰੇ ਧਰਨਾ ਲਗਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਉਹ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਗੇ। ਅੱਜ ਸਿਰਫ ਉਹਨਾਂ ਵੱਲੋਂ ਐਮਐਲਏ ਨਰਿੰਦਰ ਕੌਰ ਭਰਾਜ ਦੀ ਕੋਠੀ ਅੱਗੇ ਸੰਕੇਤਿਕ ਧਰਨਾ ਦਿੱਤਾ ਗਿਆ ਹੈ। ਜ਼ਰੂਰਤ ਪਈ ਤਾਂ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ 2024 ਦੇ ਇਲੈਕਸ਼ਨਾਂ ਵਿੱਚ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਖਾਮਿਆਜਾ ਇਸ ਦਾ ਭੁਗਤਣਾ ਪਵੇਗਾ। ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ ਨਾਲ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿੰਦਰਜੀਤ ਕੌਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਐਮਐਲਏ ਨਰਿੰਦਰ ਕੌਰ ਭਰਾ ਦੇ ਘਿਰਾਓ ਕਰ ਰਹੇ ਹੋ ਕੋਠੀ ਦਾ?
ਸਾਡਾ ਜਿਹੜਾ ਪ੍ਰੋਟੈਸਟ ਆ 6 ਮਹੀਨਿਆਂ ਤੋਂ ਚੱਲ ਰਿਹਾ ਲਗਾਤਾਰ ਪੀਜੀਆਈ ਘਾਬਦਾਂ ਸੰਗਰੂਰ ਹਸਪਤਾਲ ਦੇ ਮੂਹਰੇ, ਤਾਂ ਪੰਜਾਬ ਸਰਕਾਰ ਦਾ ਮਤਲਬ ਕੋਈ ਵੀ ਨੁਮਾਇੰਦਾ ਸਾਡਾ ਉੱਥੇ ਪਹੁੰਚਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਕਿਉਂਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਕੰਨ ਬੋਲੇ ਕਰਕੇ ਇਹ ਬੈਠੇ ਹੋਏ ਨੇ। ਤਾਂ ਅਸੀਂ ਸੋਚਿਆ ਕਿ ਚਲੋ ਮੈਡਮ ਦੇ ਗੇਟ ਦੇ ਅੱਗੇ ਜਾ ਕੇ ਇਹਨਾਂ ਨੂੰ ਜਗਾਇਆ ਜਾਵੇ, ਕਿਉਂਕਿ ਵੋਟਾਂ ਲੈਣ ਟਾਈਮ ਤਾਂ ਮੈਡਮ ਨੇ ਬੜੀ ਸਕੂਟਰੀ ਘੁਮਾਈ ਆ ਸਾਡੇ ਪਿੰਡਾਂ ਦੇ ਵਿੱਚ। ਚਾਹ ਵਾਲੀ ਦੁਕਾਨ ਤੇ ਵੀ ਜਾ ਕੇ ਕਹਿੰਦੀ ਸੀ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਵੋਟ ਪਾਓ। ਤਾਂ ਅਸੀਂ ਅੱਜ ਉਹਨੂੰ ਜਗਾਉਣ ਵਾਸਤੇ ਇੱਥੇ ਪਹੁੰਚੇ ਹਾਂ।
ਕੀ ਲੱਗਦਾ, ਪੀਜੀਆਈ ਤਾਂ ਸੈਂਟਰ ਦਾ ਮਹਿਕਮਾ ਜੀ ਤੇ ਪੰਜਾਬ ਸਰਕਾਰ?
ਦੇਖੋ, ਸੈਂਟਰ ਦਾ ਮਹਿਕਮਾ, ਪੀਜੀਆਈ ਸੈਂਟਰ ਦਾ ਮਹਿਕਮਾ, ਜਿਹੜੀ ਜਿੱਥੇ ਪੀਜੀਆਈ ਬਣੀ ਆ ਉਹ ਪੰਜਾਬ 'ਚ ਬਣੀ ਆ। ਪੰਜਾਬ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਬੱਚੇ ਉੱਥੇ ਬੈਠੇ ਹੋਏ ਨੇ ਤਾਂ ਅਸੀਂ ਉਹਨਾਂ ਦੀ ਮਤਲਬ ਗੱਲਬਾਤ ਸੁਣੀਏ, ਹਾਂ ਦਾ ਨਾਰਾ ਉੱਥੇ ਜਾ ਕੇ ਮਾਰੀਏ। ਕੋਈ ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹ ਕੋਈ ਅਲੱਗ-ਅਲੱਗ ਨਹੀਂ ਹੈਗਾ। ਇਹ ਇਹਨਾਂ ਦੇ ਮਤਲਬ ਲੋਕਾਂ ਨੂੰ ਉਹ ਕਰਨ ਦਾ ਹੈਗਾ ਢੰਗ, ਇਹ ਆਪਸ 'ਚ ਹੈ ਇਹਨਾਂ ਦਾ ਸਾਰਾ ਕੁਝ ਇੱਕੋ ਹੀ, ਇਹ ਵੇਲ ਦੇ ਵੱਟੇ ਹੋਏ ਨੇ ਸਾਰੇ।
ਕੀ ਲੱਗਦਾ ਅੱਜ ਜੋ ਪ੍ਰੋਟੈਸਟ ਕਰ ਰਹੇ ਹੋ ਤੇ ਇੱਕ ਪੁਤਲਾ ਫੂਕਣ ਦਾ ਵੀ ਤੁਹਾਡਾ ਵਿਚਾਰ ਹੈ ਜੀ, ਹਾਂ, ਕਿਹਨਾਂ ਦਾ ਪੁਤਲਾ ਫੂਕ ਰਹੇ ਹੋ?
ਅਸੀਂ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਸਾੜ ਕੇ ਇੱਥੇ ਰੋਸ ਆ ਜਿਹੜਾ ਆਪਣਾ ਜ਼ਾਹਰ ਕਰਾਂਗੇ, ਤਾਂ ਜੋ ਪੰਜਾਬ ਸਰਕਾਰ ਤੱਕ ਵੀ ਸਾਡੀ ਗੱਲ ਇਹ ਜਾਵੇ, ਕਿਉਂਕਿ ਹੁਣ ਇਹਨਾਂ ਨੇ ਆਉਣਾ ਸਾਡੇ ਪਿੰਡਾਂ 'ਚ ਪਹੁੰਚਣਾ ਹੈ। ਲਾਵਾਂਗੇ ਅਸੀਂ ਇਹਨਾਂ ਦੇ ਪਿੱਛੇ ਗੱਡੀਆਂ, ਵੜਨ ਇਹ ਸਾਡੇ ਪਿੰਡਾਂ 'ਚ ਕਿਵੇਂ ਵੜਦੇ ਆ। ਇਹਨਾਂ ਨੂੰ ਲੱਗਦਾ ਸੀ ਕਿ ਕੁੜੀਆਂ ਨੇ, ਸ਼ਾਇਦ ਕੁੜੀਆਂ ਇੱਕ ਮਹੀਨਾ, 2 ਮਹੀਨਾ, 15 ਦਿਨ, 20 ਦਿਨ ਬਹਿ ਕੇ ਉੱਠ ਜਾਣਗੀਆਂ, ਪਰ ਅਸੀਂ ਉਹ ਨਹੀਂ ਹੈਗੇ। ਅਸੀਂ ਪੰਜਾਬ ਦੇ ਵਾਰਸ ਹਾਂ, ਉਹ ਵੀ ਅਸੀਂ ਜ਼ਿਲ੍ਹੇ ਸੰਗਰੂਰ ਦੇ ਲੋਕ ਹਾਂ। ਅਸੀਂ ਨਹੀਂ ਉੱਠਾਂਗੇ, ਨਹੀਂ ਵੜਨ ਦੇਵਾਂਗੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ। ਆ ਜਾਣ ਫਿਰ ਦੇਖਣ ਇਹ ਪਿੰਡਾਂ ਦੇ ਵਿੱਚ ਕਿਵੇਂ ਐਂਟਰੀ ਹੁੰਦੀ ਹੈ ਇਹਨਾਂ ਦੀ। ਲਾਵਾਂਗੇ ਅਸੀਂ ਇਹਨਾਂ ਦੇ ਪਿੱਛੇ ਗੱਡੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਦੀਪ ਕੌਰ।
ਕੀ ਕਹਿਣਾ ਚਾਹੋਗੇ ਜੋ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ ਐਮਐਲਏ ਦੇ ਗੇਟ ਅੱਗੇ?
ਸਾਨੂੰ ਪੀਜੀਆਈ ਚੋਂ ਬਾਹਰ ਕੱਢਿਆ ਗਿਆ ਹੈ। ਉੱਥੇ ਬੈਠੇ ਨੂੰ ਸਾਨੂੰ 6 ਮਹੀਨੇ ਪੂਰੇ ਹੋ ਗਏ, ਸੱਤਵਾਂ ਮਹੀਨਾ ਜਿਹੜਾ ਸ਼ੁਰੂ ਹੋ ਗਿਆ। ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਸੱਥਾਂ ਤੋਂ ਚੱਲ ਕੇ ਮਤਲਬ ਵੀ ਹਾਈ ਤੋਂ ਹਾਈ ਕੰਮ ਕਰਨੇ ਆ ਅਸੀਂ, ਤੇ ਜਿਹੜਾ ਹਰਾ ਪੈਨ ਹੈ ਉਹ ਜਵਾਕਾਂ ਦੀਆਂ ਨੌਕਰੀਆਂ ਵਾਸਤੇ ਚੱਲਣਾ ਹੈ। ਜਿਹੜਾ ਉਹ ਹਰਾ ਪੈਨ ਹੈ ਜਵਾਕਾਂ ਦੀਆਂ ਨੌਕਰੀਆਂ ਵਾਸਤੇ ਨਹੀਂ, ਇਹ ਨੌਕਰੀਆਂ ਤੋਂ ਹਟਾਉਣ ਵਾਸਤੇ ਚੱਲਿਆ ਗਿਆ ਭਗਵੰਤ ਮਾਨ ਦਾ ਜਿਹੜਾ ਹਰਾ ਪੈਨ ਸੀਗਾ। ਤੇ ਇੱਥੋਂ ਦੀ ਪੰਜਾਬ ਸਰਕਾਰ ਦਾ ਇੱਕ ਵੀ ਐਮਐਲਏ ਜਾਂ ਸੀਐਮ ਤਾਂ ਬਹੁਤ ਵੱਡੀ ਗੱਲ ਹੈ ਜੀ ਉਹ ਪਹੁੰਚਦਾ। ਇੱਥੋਂ ਦੇ ਐਮਐਲਏ ਜਿਹੜੇ ਸਾਡੇ ਕੋਲ ਦੀ ਕੋਈ 20 ਵਾਰ ਲੰਘ ਚੁੱਕੇ ਨੇ, ਇੱਕ ਮਿੰਟ ਵੀ ਬੰਦੇ ਦੀ ਰੁਕ ਕੇ ਗੱਲ ਸੁਣਨ ਦੀ ਹਿੰਮਤ ਨਹੀਂ ਹੋਈ ਕਿ ਮੈਂ ਮੇਰੀਆਂ ਭੈਣਾਂ ਨੂੰ ਇਹੀ ਪੁੱਛਣਾ ਕਿ ਤੁਸੀਂ ਬੈਠੇ ਕਿਉਂ ਹੋ? ਵੀ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਹੈਗਾ ਕਿ ਅਸੀਂ ਜਦੋਂ ਰੋਡਾਂ ਦੇ, ਅਸੀਂ ਵੀ ਤਾਂ ਕੁੜੀਆਂ ਰੋਡਾਂ ਦੇ ਰੋਲ ਰਹੇ ਹਾਂ, ਉਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਇੱਕ ਵਾਰ ਵੀ ਰੁਕ ਕੇ ਪੁੱਛਣ ਸਾਨੂੰ ਵੀ ਤੁਸੀਂ ਇੱਥੇ ਬੈਠੇ ਕਿਉਂ, ਕਿਉਂ ਤੁਹਾਨੂੰ ਬਾਹਰ ਕੱਢਿਆ ਗਿਆ।
ਕੀ ਲੱਗਦਾ ਪੰਜਾਬ ਸਰਕਾਰ ਤੇ ਅਸਰ ਹੋਵੇਗਾ? 2024 ਦੀਆਂ ਵੋਟਾਂ ਵੀ ਆ ਰਹੀਆਂ।
ਵੋਟਾਂ ਤਾਂ ਦੇਖੋ ਵੀਰੇ ਆ ਰਹੀਆਂ ਨੇ ਹਨਾ, ਤੇ ਜਿਹੜਾ ਸਾਡਾ ਮਨ ਹੈ ਉਹ ਅਸੀਂ ਨੇ ਮਨ ਪੂਰਾ ਬਣਾਇਆ ਹੋਇਆ। ਅਸੀਂ ਸਾਰੇ ਜਣੇ ਅਲੱਗ-ਅਲੱਗ ਪਿੰਡਾਂ ਤੋਂ ਆ ਤੇ ਅਲੱਗ-ਅਲੱਗ ਪਿੰਡਾਂ ਚੋਂ ਸਾਰੇ ਅਸੀਂ ਸੰਗਰੂਰ ਡਿਸਟ੍ਰਿਕਟ 'ਚੋਂ ਹੀ ਆ, ਤੇ ਕਿਸੇ ਨੂੰ ਵੀ ਅਸੀਂ ਚਾਹੇ ਕੋਈ ਮਰਜ਼ੀ ਆਵੇ ਵੋਟ ਮੰਗਣਾ, ਵੋਟਾਂ ਮੰਗਣ ਅਸੀਂ ਪਿੰਡ 'ਚ ਨਹੀਂ ਉਹਨਾਂ ਨੂੰ ਵੜਨ ਦਿੰਦੇ। ਜਿੱਥੋਂ ਸਾਨੂੰ ਪਤਾ ਲੱਗੂਗਾ ਕਿ ਹਾਂ ਵੀ ਅੱਜ ਪਿੰਡ 'ਚ ਆਉਣਾ ਹੈ, ਸਭ ਤੋਂ ਪਹਿਲਾਂ ਅਸੀਂ ਉੱਥੇ ਕਾਲੀਆਂ ਝੰਡੀਆਂ ਲੈ ਕੇ ਖੜਾਂਗੇ ਤੇ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਹਮੇਸ਼ਾ। ਮਤਲਬ ਜਿੰਨੇ ਵੀ ਸਾਡੇ ਨਾਲ ਜਥੇਬੰਦੀਆਂ ਵਾਲੇ ਜੁੜੇ ਨੇ, ਉਹ ਸਾਡੇ ਮਗਰ ਪਿੱਠ ਤੇ ਖੜੇ ਨੇ। ਅਸੀਂ ਉਹਨਾਂ ਦੀ ਸਪੋਰਟ ਨਾਲ ਬਹੁਤ ਜ਼ਿਆਦਾ ਅੱਗੇ ਵਧ ਰਹੇ ਹਾਂ ਤੇ ਅੱਜ ਵੀ ਅਸੀਂ ਨਰਿੰਦਰ ਕੌਰ ਭਰਾਜ ਦੇ ਜਿਹੜੇ ਗੇਟ ਤੇ ਪਹੁੰਚੇ ਹਾਂ। ਸਾਡੇ ਨਾਲ ਸਾਡਾ ਪੰਜਾਬ ਹੈ ਜਿਹੜਾ ਜੁੜਿਆ ਹੋਇਆ ਹੈ। ਉਹਨਾਂ ਨੂੰ ਤਾਂ ਵੋਟਾਂ ਲੈਣ ਤੱਕ ਮਤਲਬ ਸੀ, ਵੋਟਾਂ ਲੈ ਕੇ ਆਪਣੀਆਂ ਆਪਣੀਆਂ ਕੋਠੀਆਂ ਦੇ ਅੰਦਰ ਬੈਠੇ ਹੋਏ ਨੇ।
ਕੀ ਲੱਗਦਾ ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਪ੍ਰੋਟੈਸਟ ਵੀਰੇ ਸਾਡਾ ਇੱਥੇ ਤਾਂ ਦੇਖੋ 2-3 ਘੰਟਿਆਂ ਦਾ ਹੀ ਪ੍ਰੋਗਰਾਮ ਹੈ। ਅਸੀਂ ਅਰਥੀ ਨੂੰ ਸਾੜਾਂਗੇ, ਪੰਜਾਬ ਸਰਕਾਰ ਦੀ ਅਰਥੀ ਬਣਾਈ ਹੋਈ ਹੈ, ਉਹ ਸਾੜ ਕੇ, ਤੇ ਜਦੋਂ ਤੱਕ ਸਾਡੀ ਨੌਕਰੀ ਬਹਾਲ ਨਹੀਂ ਹੁੰਦੀ, ਅਸੀਂ ਉਦੋਂ ਤੱਕ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇਗਾ, ਚਾਹੇ ਉਹ ਸਾਲ ਲੱਗ ਜਾਵੇ।